ਹਾਂਜੀ ਬਾਬਿਓ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਅੱਜ ਤੁਹਾਡੇ ਵਾਸਤੇ ਇੱਕ ਨਵੀਂ ਅਪਡੇਟ ਲੈ ਕੇ ਆਇਆ। USA government ਦੁਆਰਾ ਬਈ HB1 visa ਜਿਹੜਾ ਦਿੱਤਾ ਜਾਂਦਾ ਸੀ, ਉਸ ਦੇ ਦੇਣ ਦੇ ਵਿੱਚ ਕਟੌਤੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ ਮਿਸਟਰ ਟਰੰਪ ਦੁਆਰਾ। ਇਸ ਦਾ ਇਹ ਕਾਰਨ ਸੀਗਾ ਬਈ ਕਿਉਂਕਿ ਜਿਹੜੀਆਂ ਮਲਟੀਨੈਸ਼ਨਲ ਕੰਪਨੀਆਂ ਸੀਗੀਆਂ, ਉਹ ਜ਼ਿਆਦਾ ਲੋਕ ਬਾਹਰੋਂ ਹਾਇਰ ਕਰ ਸਕਦੀਆਂ ਸੀਗੀਆਂ। ਇਸ ਦੇ ਅਕੋਰਡਿੰਗ ਆਪਾਂ ਐਂ ਕਹਿ ਸਕਦੇ ਹਾਂ ਵੀ ਜਿਹੜੀਆਂ ਉੱਥੋਂ ਦੀਆਂ ਕੰਪਨੀਆਂ ਸੀਗੀਆਂ, ਹੁਣ ਸਰਕਾਰ ਨੇ ਉਹਨਾਂ ਮੂਹਰੇ ਇਹ ਆਪਸ਼ਨ ਰੱਖਤੀ ਵੀ ਤੁਸੀਂ ਨਾ ਜਿਹੜੇ ਅਮਰੀਕਾ ਦੇ ਜੰਮਪਲ ਨੇ ਉਹਨਾਂ ਨੂੰ ਵੀ ਜ਼ਿਆਦਾ ਹਾਇਰ ਕਰੋ, ਨਾ ਕਿ ਤੁਸੀਂ ਬਾਹਰੋਂ। ਮੇਨਲੀ ਲੋਕ ਇੰਡੀਆ ਤੋਂ ਜਾਂਦੇ ਸੀ, ਤੁਹਾਨੂੰ ਪਤਾ ਇੰਡੀਆ ਦੇ ਸੰਬੰਧ ਤੇ ਅਮਰੀਕਾ ਦੇ ਸੰਬੰਧ ਵਿੱਚ ਥੋੜ੍ਹੀ ਤਲਖੀ ਦੇਖਣ ਨੂੰ ਮਿਲੀ ਹੈਗੀ। ਇਸ ਕਰਕੇ ਵੀ ਆਪਾਂ ਇਸ ਨੂੰ ਕਹਿ ਸਕਦੇ ਹਾਂ ਵੀ ਜ਼ਿਆਦਾਤਰ ਲੋਕ ਸੀਗੇ ਉਹ USA ਜਾਣ ਦਾ ਡਰੀਮ ਬਣਾਉਂਦੇ ਹੁੰਦੇ ਸੀ, ਵੀ ਕੋਈ ਲੋਕ ਕੋਰਸ ਕਰਕੇ ਜਾਂਦੇ ਜਾਂ ਮਲਟੀਨੈਸ਼ਨਲ ਕੰਪਨੀ ਦੁਆਰਾ ਹਾਇਰ ਕੀਤੇ ਜਾਂਦੇ ਸੀ, ਇੱਧਰੋਂ ਇੰਟਰਵਿਊ ਕਲੀਅਰ ਕਰਕੇ ਜਾਂਦੇ ਹੁੰਦੇ ਸੀਗੇ। ਉਹ ਚੀਜ਼ ਦੇ ਵਿੱਚ ਹੁਣ ਬਹੁਤ ਘੱਟ ਦੇਖਣ ਨੂੰ ਮਿਲ ਸਕਦਾ ਇੰਡੀਅਨ ਲੋਕ। ਇਸ ਦਾ ਕਾਰਨ ਬਈ ਜਿਹੜੇ ਰਿਸ਼ਤੇ ਖਰਾਬ ਹੋਏ ਟਰੰਪ ਤੇ ਆਪਾਂ ਕਹਿ ਸਕਦੇ ਮੋਦੀ ਦੋਸਤੀ 'ਚ ਦਰਾਰ ਆਈ ਆ, ਉਸ ਦਾ ਕਾਰਨ ਵੀ ਕਹਿ ਸਕਦੇ।